ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਮੌਸਮ ਤਬਦੀਲ ਹੁੰਦਾ ਹੈ ਤਾਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਨੇ। ਅਕਸਰ ਨਜ਼ਲਾ, ਜ਼ੁਕਾਮ, ਰੇਸ਼ਾ, ਗਲਾ ਖਰਾਬ, ਖਾਂਸੀ, ਜ਼ੁਕਾਮ, ਪਤਾ ਨਹੀਂ ਕੀ ਕੁਝ ਆ ਜਿਹੜਾ ਸਾਡੇ ਗਲੇ ਦੇ ਨਾਲ, ਨੱਕ ਦੇ ਨਾਲ ਸੰਬੰਧਿਤ ਹੋ ਜਾਂਦਾ ਹੈ। ਇੱਕ ਤਾਂ ਹੁਣ ਸੀਜ਼ਨ ਜਿਹੜਾ ਹੈ ਉਹ ਝੋਨੇ ਵਾਲਾ ਚੱਲ ਰਿਹਾ ਹੈ ਤੇ ਦੂਜੇ ਪਾਸੇ ਮੌਸਮ ਨੇ ਬਦਲਣਾ ਹੈ ਤੇ ਸਾਨੂੰ ਪਤਾ ਨਹੀਂ ਲੱਗਣਾ ਕਿ ਕਦੋਂ ਸਾਡੇ ਨੱਕ ਨੂੰ ਹਵਾ ਨੇ ਸਿੱਧੀ ਨੇ ਵੱਜਣਾ ਹੈ ਤੇ ਜਾਂ ਫਿਰ ਜ਼ਿਆਦਾ ਠੰਡੇ ਪਾਣੀ ਨਾਲ ਨਹਾ ਲਏ ਤਾਂ ਵੈਸੇ ਹੀ ਸਰੀਰ ਦਾ ਬੁਰਾ ਹਾਲ। ਕਿਵੇਂ ਬਚ ਸਕਦੇ ਹਾਂ? ayurveda ਦੇ ਵਿੱਚ ਕੀ ਇਹਦੇ ਟ੍ਰੀਟਮੈਂਟ ਨੇ, ayurvedic ਦਵਾਈਆਂ ਇਹਦੇ ਉੱਤੇ ਕੀ ਅਸਰ ਕਰਦੀਆਂ ਨੇ, ਕੀ ਨੁਸਖੇ ਨੇ, ਉਹਨਾਂ ਦੇ ਉੱਤੇ ਚਰਚਾ ਕਰਨ ਵਾਸਤੇ vardhan ayurvedic center Chandigarh ਪਹੁੰਚੇ ਹੋਏ ਹਾਂ ਤੇ ਇੱਕ ਵੱਡੇ ਗ੍ਰੰਥ ਦੇ ਵਿੱਚੋਂ ਨਾਯਾਬ ਨੁਸਖੇ ਲੱਭ ਕੇ ਉਹਨਾਂ ਨੂੰ ਦਵਾਈਆਂ ਦਾ ਰੂਪ ਦਿੰਦੇ ਨੇ ਮਿਸਟਰ subhash goyal. ਸਭ ਤੋਂ ਪਹਿਲਾਂ ਗੋਇਲ ਸਾਹਿਬ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਤੁਹਾਡਾ ਵੀ ਧਰਮਿੰਦਰ ਜੀ ਬਹੁਤ ਬਹੁਤ ਸਵਾਗਤ ਹੈ ਔਰ ਜਿੰਨੇ ਵੀ ਸਾਡੇ ਦਰਸ਼ਕ D5 channel ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੇ ਗੋਇਲ ਸਾਹਿਬ, ਜਿਸ ਤਰ੍ਹਾਂ ਆਪਾਂ ਚਰਚਾ ਕਰ ਰਹੇ ਹਾਂ ਕਿ ਮੌਸਮ ਦੀਆਂ ਤਬਦੀਲੀਆਂ ਦੇ ਨਾਲ ਕਈ ਤਰ੍ਹਾਂ ਦੀਆਂ ਤਬਦੀਲੀਆਂ ਸਰੀਰ ਦੇ ਵਿੱਚ ਵੀ ਆ ਜਾਂਦੀਆਂ ਨੇ, ਨੱਕ, ਗਲਾ ਖਰਾਬ, ਸਿਰ ਦਰਦ, ਕਾਫੀ ਕੁਝ ਹੋ ਜਾਂਦਾ, ਇਕੱਠਾ ਹੀ ਹੋ ਜਾਂਦਾ ਸਾਰਾ ਕੁਝ, ਤਾਂ ਉਹਦੇ ਤੋਂ ਆਪਾਂ ਕਿਵੇਂ ਬਚ ਸਕਦੇ ਹਾਂ?
ਇਹ ਇੱਕ ਵੱਡੀ ਸਮੱਸਿਆ। ਪਹਿਲੀ ਗੱਲ ਤਾਂ ਜਿਨ੍ਹਾਂ ਲੋਕਾਂ ਨੂੰ ਇਹ ਐਲਰਜੀ ਹੈਗੀ ਆ, ਉਹਨਾਂ ਨੂੰ ਮੈਂ ਇੱਕ ਰਿਕੁਐਸਟ ਕਰੂੰਗਾ ਕਿ ਆਪਣੇ ਘਰ ਦੇ ਵਿੱਚ ਕਾਲੀ ਮਿਰਚ, ਸੁੰਢ, ਇਹ ਚੀਜ਼ਾਂ ਜਿਹੜੀਆਂ ਨੇ ਹਮੇਸ਼ਾ ਰੱਖੋ, ਮੱਘ ਪੀਪਲ ਵਗੈਰਾ। ਇਹਨੂੰ ਤੁਸੀਂ ਹਨੀ 'ਚ ਮਿਕਸ ਕਰਕੇ ਲਿਆ ਕਰੋ, ਇਹਦੇ ਨਾਲ ਤੁਹਾਡੀ ਤਸੀਰ ਚੇਂਜ ਹੁੰਦੀ ਹੈ। ਸ਼ਹਿਦ ਦੇ ਵਿੱਚ ਮਿਕਸ ਕਰਕੇ ਲੈਣਾ। ਜਿੱਦਾਂ ਹੁਣ ਅਸੀਂ ਕੀ ਕਰਦੇ ਹਾਂ, ਦਵਾਈਆਂ ਦੇਣੀਆਂ ਹੁੰਦੀਆਂ, ayurvedic ਸਿਸਟਮ ਦੇ ਵਿੱਚ ਇੱਕ ਮੈਡੀਸਨ ਬਣੀ ਹੈ, ਗੌਰ ਨਾਲ ਸੁਣਿਓ, ਉਹ ਕੀ ਹੈ? ਸਿੰਪਲ ਜਿਹੀ ਚੀਜ਼ ਹੈ। ਜਿਵੇਂ ਲੋਕਾਂ ਨੂੰ ਛਿੱਕਾਂ ਸੁਬਾਹ, ਮਤਲਬ ਕੋਈ ਕਹਿੰਦਾ ਜੀ ਮੈਂ 100-100 ਛਿੱਕ, 200-200 ਛਿੱਕ ਵੱਜ ਜਾਂਦੀ ਹੈ, ਮਤਲਬ ਮੇਰਾ ਪਾਗਲ ਹੋ ਜਾਂਦਾ, ਨੱਕ ਅੱਡ ਬੁਰਾ ਹਾਲ, ਲਾਲ ਹੋ ਜਾਂਦਾ ਟਮਾਟਰ ਵਰਗਾ, ਅਤੇ ਦਿਮਾਗ ਵੀ ਫਟਣ ਵਾਲਾ ਹੋ ਜਾਂਦਾ, ਅਤੇ ਇੱਕ ਵਾਰੀ ਤਾਂ ਐਂ ਲੱਗਦਾ ਹੁੰਦਾ ਵੀ ਪਤਾ ਨਹੀਂ ਕੀ ਬਣੂਗਾ ਹੁਣ, ਕੀ ਹੋਊਗਾ, ਅੱਜ ਦਾ ਦਿਨ ਕਿਵੇਂ ਨਿਕਲੂਗਾ। ਇੱਕ ਇਹ ਪ੍ਰੋਬਲਮ ਹੈ। ਦੂਜੀ ਇੱਕ ਪ੍ਰੋਬਲਮ ਹੈ ਲੋਕਾਂ ਨੂੰ ਬ੍ਰੇਨ ਦੇ ਅੰਦਰ ਕਿ ਉਹ ਭੁੱਲ ਜਾਂਦੇ ਆ, ਦਿਮਾਗ ਕਮਜ਼ੋਰ ਹੁੰਦਾ, ਦਿਮਾਗ ਦੇ ਹਾਰਮੋਨ ਵੀਕ ਹੋ ਜਾਂਦੇ ਨੇ। ਉਹ ਲੋਕਾਂ ਵਾਸਤੇ ਇੱਕ ਬਹੁਤ ਗੁੱਡ ਮੈਡੀਸਿਨ ਹੈ ਜਿਨ੍ਹਾਂ ਨੂੰ ਬ੍ਰੇਨ ਤੋਂ ਲੈ ਕੇ ਥਰੋਟ ਤੱਕ ਇਨਫੈਕਸ਼ਨ, ਐਲਰਜੀ ਹੁੰਦੀ ਹੈ। ਉਹਦੇ ਵਾਸਤੇ ਸਾਡੇ ਵੈਦ ਜੀ ਨੇ ਬਣਾਇਆ ਸਭ ਤੋਂ ਪਹਿਲਾਂ ਇੱਕ ਬ੍ਰੇਨ ਗਜ ਕੇਸਰੀ। ਬ੍ਰੇਨ ਗਜ ਕੇਸਰੀ ਜਿਹੜਾ ਹੈਗਾ, ਇਹ ਨਾਮ ਰੱਖਿਆ ਗਿਆ ਇਹਦਾ ਕਿ ਬ੍ਰੇਨ ਗਜ ਕੇਸਰੀ ਅਬਲੇ ਆ, ਇੱਕ ਚਟਨੀ ਦੀ ਤਰ੍ਹਾਂ ਬਣਿਆ ਹੋਇਆ। ਇਹਨੂੰ ਹੱਥ ਦੇ ਵਿੱਚ ਲੈ ਕੇ ਇੱਕ ਚਮਚ ਔਰ ਚੱਟ ਚੱਟ ਕੇ ਖਾਣਾ ਹੁੰਦਾ, ਥੋੜ੍ਹਾ ਥੋੜ੍ਹਾ ਚੱਟਣਾ ਅਤੇ ਉੱਤੋਂ ਗਰਮ ਗਰਮ ਦੁੱਧ ਪੀ ਲੈਣਾ, ਥੋੜ੍ਹਾ ਥੋੜ੍ਹਾ ਚੱਟਣਾ, ਗਰਮ ਗਰਮ ਦੁੱਧ ਪੀ ਲੈਣਾ। ਜੇ ਆਪਾਂ ਨੂੰ ਦੁੱਧ ਤੋਂ ਕੋਈ ਪ੍ਰੋਬਲਮ ਆ ਤਾਂ ਤੁਸੀਂ ਉਹਦੀ ਜਗ੍ਹਾ ਕੋਸਾ ਪਾਣੀ ਪੀ ਸਕਦੇ ਹੋ। ਇਹਦੇ ਨਾਲ ਕੀ ਹੋਣਾ ਕਿ ਤੁਹਾਡੇ ਜਿਹੜੇ ਬ੍ਰੇਨ ਦੇ ਅੰਦਰ ਹਰ ਵਕਤ ਖੁਸ਼ਕੀ ਹੈ, ਛਿੱਕਾਂ ਵੱਜਦੀਆਂ ਨੇ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ, ਕਈਆਂ ਨੂੰ ਸਾਈਨਸ ਦੀ ਪ੍ਰੋਬਲਮ ਹੈ, ਨੱਕ ਬੰਦ ਹੋ ਜਾਂਦਾ, ਬਲੌਕ ਰਹਿੰਦਾ, ਉਹਨਾਂ ਵਾਸਤੇ ਬਹੁਤ ਗੁੱਡ ਹੈ। ਔਰ ਬਾਰ-ਬਾਰ ਜੇ ਜ਼ੁਕਾਮ ਹੁੰਦਾ, ਖਾਂਸੀ ਹੁੰਦੀ ਹੈ, ਉਹਦੇ ਵਾਸਤੇ ਵੀ ਇੱਕ ਨਾਲ ਇਹਦੇ ਦਿੱਤਾ ਗਿਆ ਅਸ਼ਵਾ ਅੰਮ੍ਰਿਤ।
ਹੂੰ
ਇਹ ਜਿਹੜਾ ਅਸ਼ਵਾ ਅੰਮ੍ਰਿਤ ਬਣਾਇਆ ਗਿਆ, ਇਹ ਅਸ਼ਵਗੰਧ ਦੇ ਵਿੱਚ ਤਿੰਨ ਚਾਰ ਚੀਜ਼ਾਂ, ਜਿਵੇਂ ਅਸ਼ਵਗੰਧ ਪਾਈ ਗਈ, ਬ੍ਰਹਮੀ ਬੱਟੀ ਪਾਈ ਗਈ ਔਰ ਇਹਦੇ ਵਿੱਚ ਸਪਤਾ ਅੰਮ੍ਰਿਤ ਲੋਹ ਪਾਈ ਗਈ। ਸਪਤਾ ਅੰਮ੍ਰਿਤ ਲੋਹ, ਬ੍ਰਹਮੀ ਬੱਟੀ, ਅਸ਼ਵਗੰਧ, ਇਹ ਤਿੰਨ ਚੀਜ਼ਾਂ ਤੁਸੀਂ ਆਪਦੇ ਘਰੇ ਬਹਿ ਕੇ ਮੋਬਾਈਲ ਤੇ ਗੂਗਲ ਤੇ ਸਰਚ ਕਰ ਲਿਓ, ਪਤਾ ਲੱਗ ਜੂਗਾ। ਇਹ ਜੱਗਰ ਨੁਸਖੇ ਨੇ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ। ਮੈਂ ਡੱਬੀਆਂ 'ਚ ਬੰਦ ਕੀਤੇ ਹੋਏ ਨੇ, ਤੁਸੀਂ ਬਣਾ ਕੇ ਘਰੇ ਆਪਦੀਆਂ ਡੱਬੀਆਂ 'ਚ ਬੰਦ ਕਰ ਲਓ ਜੇ ਬਣਾ ਸਕਦੇ ਹੋ, ਨਹੀਂ ਤਾਂ ਫਿਰ ਮੇਰੇ ਕੋਲ ਤਾਂ ਅਵੇਲੇਬਲ ਹੈਗੇ ਨੇ, ਜਿੰਨੇ ਕੁ ਜੋਗੇ ਹੈਗੇ ਉਹਨਾਂ ਕੁ ਜ਼ਰੂਰ ਦਿਆਂਗੇ ਤੁਹਾਨੂੰ ਮਟੀਰੀਅਲ। ਤੇ ਇੱਕ ਇਹ ਹੋ ਗਿਆ ਅਸ਼ਵ ਅੰਮ੍ਰਿਤ, ਇਹਦੇ ਵਿੱਚ ਇੱਕ ਹੋ ਗਿਆ ਬ੍ਰੇਨ ਗੱਜ ਕੇਸਰੀ ਅਵਲੇ ਅਸ਼ਵ ਅੰਮ੍ਰਿਤ ਪਾਊਡਰ ਹੈ, ਜਿਹੜਾ ਦਿਨ 'ਚ 3 ਵਾਰੀ ਅਸੀਂ ਖਾਣ ਨੂੰ ਰਿਕਮੈਂਡ ਕਰਦੇ ਹਾਂ। ਇੱਕ ਸਾਡੇ ਵੈਦ ਜੀ ਨੇ ਬਣਾਇਆ ਬ੍ਰੇਨ ਡੋਜ਼। ਬ੍ਰੇਨ ਡੋਜ਼ ਉਹ ਹੈ ਜੀ, ਜਿਵੇਂ ਮਾਈਗ੍ਰੇਨ ਹੋ ਜਾਂਦਾ, ਸਿਰ ਦਾ ਦਰਦ ਹੋ ਜਾਂਦਾ, ਅੱਖਾਂ ਸੁੱਜ ਜਾਂਦੀਆਂ ਨੇ, ਕਈਆਂ ਨੂੰ ਬਹੁਤ ਬੁਰੀ ਤਰ੍ਹਾਂ ਮਤਲਬ ਅਟੈਕ ਹੁੰਦਾ ਸਰਵਾਈਕਲ ਦਾ, ਗਰਦਨ ਦਾ, ਮਤਲਬ ਹਰ ਤਰ੍ਹਾਂ ਦੀ ਜਿਹੜੀ ਪ੍ਰੋਬਲਮ ਹੈ ਇਹ ਉੱਪਰ ਦੀ, ਉਹਨੂੰ ਇਹ ਕਵਰ ਕਰ ਦਿੰਦਾ ਔਰ ਬ੍ਰੇਨ ਨੂੰ ਇੱਕ ਵਾਰੀ ਇੰਨਾ ਕੁ ਰਿਲੈਕਸ ਕਰ ਦਿੰਦਾ ਹੈ ਕਿ ਉਹਦਾ ਪੇਸ਼ੈਂਟ ਦਾ ਜਿਹੜਾ ਅਸਲੀ ਸੰਤੁਲਨ ਵਿਗੜ ਜਾਂਦਾ, ਜਿਹਨੂੰ ਅਸੀਂ ਸਟ੍ਰੈਸ ਕਹਿ ਲੈਂਦੇ ਹਾਂ, ਟੈਨਸ਼ਨ ਕਹਿ ਲੈਂਦੇ ਹਾਂ, ਐਂਜ਼ਾਈਟੀ ਕਹਿ ਲੈਂਦੇ ਹਾਂ, ਉਹਨਾਂ ਸਾਰੀਆਂ ਪ੍ਰੋਬਲਮ ਨੂੰ ਖਤਮ ਕਰਦਾ। ਤੇ ਨਾਲ ਨਾਲ ਇਹ ਜਿਹੜੀ ਐਲਰਜੀ ਹੈ, ਛਿੱਕਾਂ ਵੱਜਦੀਆਂ ਸੀ, ਹੋਰ ਕੁਝ ਹੋ ਰਿਹਾ ਸੀ ਇਸ ਤਰ੍ਹਾਂ ਦਾ, ਉਹਦੇ ਤੇ ਬਹੁਤ ਫਾਇਦਾ ਇਹ ਕਰਦਾ।
ਜੀ।
ਔਰ ਇੱਕ ਇਹਦੇ ਵਿੱਚ ਧਰਮਿੰਦਰ ਜੀ ਅਸੀਂ ਨਾਲ ਚੀਜ਼ ਦਿੱਤੀ ਆ ਮਹਾਬਲੀ।
ਹੂੰ
ਇਹ ਕੀ ਹੈ? ਪਿਓਰ ਹਰਬਲ ਕੀ ਹੈ, ਇਹਦੇ ਵਿੱਚ ਵਿਦ ਹਰਬਸ ਨੇ, ਮਤਲਬ ਘੀ ਦੇ ਵਿੱਚ ਕੀ ਕੀ ਪੈਂਦਾ ਹੈ ਇਹ ਤੁਸੀਂ ਦੇਖ ਲਓ ਵੀ ਇਹ 'ਚ ਮੰਜੀਠ ਪੈਂਦਾ, ਮਲੱਠੀ ਪੈਂਦੀ ਹੈ, ਉਸ ਤੋਂ ਬਾਅਦ ਕੌਂਚ ਪੈਂਦਾ, ਹਰੜ ਪੈਂਦੀ ਹੈ, ਬਹੇੜਾ ਪੈਂਦਾ, ਆਮਲਾ ਪੈਂਦਾ, ਉਸ ਤੋਂ ਬਾਅਦ ਇਹਦੇ 'ਚ ਸ਼ੂਗਰ ਵੀ ਪੈਂਦੀ ਹੈ, ਅਰਜੁਨ ਪੈਂਦਾ, ਅਰਜੁਨ ਦਾ ਸੱਕ ਜਿਹੜਾ ਹਾਰਟ ਲਈ ਬੈਨੀਫਿਟਡ ਹੁੰਦਾ।
ਹੂੰ ਜੀ।
ਫਿਰ ਇਹਦੇ ਵਿੱਚ ਟਰਮਰਿਕ ਜਿਹੜੀ ਹਲਦੀ ਜਿਹਨੂੰ ਅਸੀਂ ਕਹਿੰਦੇ ਹਾਂ, ਕਰਕੂਮਿਨ ਕਹਿੰਦੇ ਹਾਂ, ਉਹ ਇਹਦੇ ਵਿੱਚ ਪੈਂਦਾ। ਫਿਰ ਇਹਦੇ ਵਿੱਚ ਮਤਲਬ ਕਿ ਇੱਕ ਚੀਜ਼ ਸਭ ਤੋਂ ਵੱਡੀ ਸੀਗੀ ਇਹਦੇ ਵਿੱਚ, ਉਹ ਹੈਗਾ ਗਊ ਦਾ ਘੀ ਅਸਲੀ ਇਸਤੇਮਾਲ ਹੁੰਦਾ।
ਹੂੰ
ਔਰ ਨਾਲ ਹੀ ਇਹਦੇ ਵਿੱਚ ਅਸੀਂ ਅਸ਼ਵਗੰਧਾ, ਕੁਟਕੀ, ਇੱਦਾਂ ਦੀਆਂ ਸਾਰੀਆਂ ਚੀਜ਼ਾਂ ਪਾ ਕੇ, ਇਹ 22-23 ਚੀਜ਼ਾਂ ਹੈਗੀਆਂ ਨੇ ਜਿਹੜੀਆਂ ਪਾਈਆਂ ਹੋਈਆਂ ਨੇ, ਉਹਦੇ ਨਾਲ ਕੀ ਆ ਕਿ ਇਹ ਘਿਓ ਬਣਦਾ।
ਹੂੰ ਰੰਗ ਵੀ ਬਦਲ ਗਿਆ ਇਹਦਾ।
ਹਾਂ, ਇਹਦਾ ਕਲਰ ਵੀ ਚੇਂਜ ਹੁੰਦਾ। ਇਹ ਮਤਲਬ ਪਿਓਰ ਚੀਜ਼ ਹੈ, ਇਹ ਘਿਓ ਹੈ। ਦਿਖਾਨਾ ਮੈਂ ਤੁਹਾਨੂੰ, ਘਿਓ ਨੇ ਆਪਣੀ ਤਾਕਤ ਲਈ ਹੋਈ ਹੈ।
ਹੂੰ
ਇਹ ਆਪਾਂ ਨੂੰ ਵੀ ਖਾ ਕੇ ਖੋਲ੍ਹਣੀ ਪਊ ਡੱਬੀ, ਬਾਅਦ ਚ ਖੋਲ੍ਹਦੇ ਆ। ਤੇ ਇਹ ਨਾ ਜਿਹੜਾ ਹੈਗਾ, ਇਹਨੂੰ ਖੋਲ੍ਹਣ ਵਾਸਤੇ ਵੀ ਤਾਕਤ ਚਾਹੀਦੀ ਹੈ ਬਈ ਹੈ। ਤੇ ਇਹ ਜਿਹੜਾ ਘਿਓ ਹੈ ਨਾ, ਇਹਦੇ ਤੁਹਾਨੂੰ ਕੀ ਕਰਨਾ, ਇਹਦੇ ਬੈਨੀਫਿਟ ਦੱਸਦਾ। ਇਹਨੂੰ ਲੈਣ ਨਾਲ ਇਹਦਾ ਇੱਕ ਚਮਚ ਇਹਦੇ ਵਿੱਚ ਮਿਸ਼ਰੀ ਘੋਲ ਕੇ ਚੰਗੀ ਤਰ੍ਹਾਂ ਇਹਨੂੰ ਘਿਓ ਲੈ ਕੇ ਉਹਦੇ ਵਿੱਚ ਇੱਕ ਚਮਚ ਮਿਸ਼ਰੀ ਪਾ ਕੇ ਉਹਨੂੰ ਤੁਸੀਂ ਕੀ ਕਰਨਾ, ਉਹਨੂੰ ਖਾਣਾ ਹੈਗਾ।
ਰਾਤ ਨੂੰ ਸੌਣ ਲੱਗੇ ਦੁੱਧ ਨਾਲ ਖਾ ਸਕਦੇ ਹੋ, ਦੁੱਧ 'ਚ ਪਾ ਕੇ ਖਾ ਸਕਦੇ ਹੋ। ਤੇ ਦੂਜੀ ਚੀਜ਼ ਕੀ ਹੈ ਕਿ ਇਹਦਾ ਸਭ ਤੋਂ ਵੱਡਾ ਫਾਇਦਾ ਹੈ ਕਿ ਇਹਨੂੰ ਇਸ ਤਰ੍ਹਾਂ ਲੈ ਕੇ ਨਾ ਖੋਲ ਕੇ, ਇਹ ਖੁੱਲ ਗਿਆ ਬਈ, ਗੱਲਾਂ ਕਰਦੇ ਕਰਦੇ ਤਾਕਤ ਮਿਲ ਗਈ ਇਹਦੀ, ਹੈ ਨਾ। ਤੇ ਇਹ ਖੋਲ ਕੇ ਨਾ ਇੱਦਾਂ, ਮੈਂ ਕਿਹਾ ਮੈਂ ਤਾਂ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਫਿਰ ਤੁਸੀਂ ਕਮੈਂਟ ਪਾਉਣ ਲੱਗ ਜਾਂਦੇ ਹੋ, ਮੈਨੂੰ ਵੀ ਆਪਣੀ ਰੱਖਣੀ ਪੈਂਦੀ ਹੈ ਵੀ ਇੱਜ਼ਤ ਬਚਾ ਕੇ। ਤੇ ਇਹਨੂੰ ਇਸ ਤਰ੍ਹਾਂ ਲੈਣਾ, ਥੋੜ੍ਹਾ ਜਿਹਾ ਲੈ ਕੇ ਇਹਨੂੰ ਆਪਣੇ ਇੱਦਾਂ ਤੁਸੀਂ ਲਗਾ ਸਕਦੇ ਹੋ ਨੱਕ ਦੇ ਅੰਦਰ ਔਰ ਕੰਨ ਦੇ ਅੰਦਰ। ਇਹਦਾ ਜਿਹੜਾ ਬੈਨੀਫਿਟ ਮਿਲਣਾ ਜੀ, ਸੋਚ ਵੀ ਨਹੀਂ ਸਕਦਾ ਇਨਸਾਨ ਕਿ ਇਹ ਜਦੋਂ ਸਾਡੇ ਵੈਦ ਜੀ ਦੱਸਦੇ ਆ, ਕਈ ਲੋਕਾਂ ਨੂੰ ਘਿਣ ਆਉਂਦੀ ਹੁੰਦੀ ਹੈ ਵੀ ਇੱਦਾਂ ਕਿਉਂ, ਪਰ ਉਹਦੇ ਵਿੱਚ ਕੋਈ ਪਤਾ ਹੀ ਨਹੀਂ ਲੱਗਦਾ। ਜਦੋਂ ਤੁਸੀਂ ਲਾਉਂਦੇ ਹੋ, ਜਿਵੇਂ ਮੂੰਹ 'ਤੇ ਕਰੀਮ ਲਾਉਂਦੇ ਹੋ ਨਾ, ਐਸੇ ਤਰ੍ਹਾਂ ਇਹਨੂੰ ਲੱਗ ਜਾਣਾ, ਕੋਈ ਇਹਦੀ ਸਮੈਲ ਨਹੀਂ, ਕਿਉਂਕਿ ਕਰੀਮਾਂ ਦੇ ਵਿੱਚ ਵੀ ਜੜੀਆਂ ਬੂਟੀਆਂ ਹੁੰਦੀਆਂ ਨੇ, ਉਹ ਵੀ ਆਪਾਂ ਯੂਜ਼ ਕਰਦੇ ਹਾਂ ਔਰ ਇਹ ਵੀ ਉਸੇ ਤਰ੍ਹਾਂ ਕੰਮ ਆਉਂਦਾ। ਇਹ ਇੱਕ ਆਪਦੇ ਆਪ 'ਚ ਬਹੁਤ ਹੀ ਗੁਣਕਾਰੀ ਜਿਹੜੀ ਚੀਜ਼ ਹੈ ਮੈਂ ਤੁਹਾਨੂੰ ਦੱਸੀ ਹੈ। ਤੇ ਸਭ ਤੋਂ ਵੱਧ ਜਿਹੜੀ ਚੀਜ਼ ਆ, ਧਰਮਿੰਦਰ ਜੀ ਨੂੰ ਵੀ ਇੱਕ ਵਾਰ ਦਿੱਤਾ ਸੀਗਾ ਮੈਂ, ਇਹਨਾਂ ਨੂੰ ਵੀ ਛਿੱਕਾਂ ਲੱਗ ਜਾਂਦੀਆਂ ਨੇ ਠੰਡ ਦੇ ਵਿੱਚ, ਤੇ ਇਹ ਜਿਹੜਾ ਇਹ ਜਾਦੂ ਇਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਗੋਇਲ ਸਾਹਿਬ ਇਹ 'ਚ ਵਾਕਈ ਜਾਦੂ ਹੈ। ਇਹ ਅਸੀਂ ਨਾ ਇਹਨੂੰ ਅਸਮਾ ਅੰਮ੍ਰਿਤ ਦਾ ਨਾਮ ਦਿੱਤਾ। ਅਸਮਾ ਅੰਮ੍ਰਿਤ ਕਿਉਂਕਿ ਇਹ ਐਲਰਜੀ ਵਾਸਤੇ ਤਾਂ ਕੰਮ ਕਰਦਾ ਹੀ ਕਰਦਾ, ਇਹ 'ਚ ਲਤਾ ਕਸਤੂਰੀ ਪਈ ਆ। ਲਤਾ ਕਸਤੂਰੀ ਹੋਣ ਕਰਕੇ ਇਹ ਨਾਲ ਨਾਲ ਅਸਥਮੇ ਦੇ ਪੇਸ਼ੈਂਟ ਨੂੰ ਫਾਇਦਾ ਕਰਦਾ। ਮਤਲਬ ਅੱਜ ਕੱਲ੍ਹ ਸਾਹ ਦੇ ਰੋਗੀ ਬਹੁਤ ਆ, ਔਰ ਹੁਣ ਜਿਵੇਂ ਮੌਸਮ ਚੇਂਜ ਹੋ ਰਿਹਾ ਔਰ ਇਹ ਜਿਹੜੀ ਹੁਣ ਆਪਣੀ ਫਸਲਾਂ ਦੀ ਚੇਂਜ ਹੁੰਦੀ ਹੈ, ਉਸ ਟਾਈਮ ਆ ਕੇ ਜਿਹੜਾ ਸਾਹ ਦਾ ਪੇਸ਼ੈਂਟ ਆ ਬਹੁਤ ਤੰਗ ਹੁੰਦਾ। ਅਗਰ ਉਹ ਇਹਦਾ ਇੱਕ ਵੀ ਚਮਚ, ਇੱਕ ਚਮਚ ਅਗਰ ਉਹ ਲੈ ਲੈਂਦਾ, ਤਾਂ ਇਹ ਇਸ ਤਰ੍ਹਾਂ ਦੀ ਚੀਜ਼ ਬਣ ਗਈ ਕੁਦਰਤੀ ਕਿ ਉਹਦਾ ਇੱਕ ਚਮਚ ਲੈਣ ਤੋਂ ਬਾਅਦ ਉਹਨੂੰ ਜਿਹੜਾ ਪੰਪ ਲੈਣਾ ਪੈਂਦਾ ਉਹ ਤੋਂ ਛੁਟਕਾਰਾ ਹੋ ਜਾਂਦਾ। ਉਹਨੂੰ ਜਿਹੜਾ ਬਾਰ-ਬਾਰ ਮਤਲਬ ਕਿ ਰੇਸ਼ਾ ਆਉਂਦਾ, ਉਹਨੂੰ ਬਾਰ-ਬਾਰ ਦਮੇ ਦਾ ਅਟੈਕ ਆਉਂਦਾ, ਉਹਨੂੰ ਸਾਹ ਦਾ ਅਟੈਕ ਆਉਂਦਾ, ਇਹ ਉਹਦੇ 'ਚ ਵੀ ਫਾਇਦਾ ਕਰਦਾ ਆ। ਮਾੜੀਆਂ ਮੋਟੀਆਂ ਛਿੱਕਾਂ ਚੁੱਕਾਂ ਨੂੰ ਤਾਂ ਸਮਝਦੇ ਹੀ ਨਹੀਂ, ਫਿਰ ਉਹ ਤਾਂ ਲੋਕੀ ਵੈਸੇ ਇੱਕ ਚਮਚ ਲੈਣ ਤੋਂ ਬਾਅਦ ਕਹਿੰਦੇ ਨੇ ਗੋਇਲ ਸਾਹਿਬ ਉਹ ਤੋਂ ਬਾਅਦ ਤਾਂ ਸ਼ੀਸ਼ੀ ਘਰ ਹੀ ਪਈ ਐ, ਅਸੀਂ ਤਾਂ ਛੇੜੀ ਵੀ ਨਹੀਂ। ਇਹ ਚੀਜ਼ਾਂ ਜਿਹੜੀਆਂ ਬਣਾਉਂਦੇ ਆ, ਇਹ ਇਹਨਾਂ ਗ੍ਰੰਥਾਂ ਦਾ ਸਹਾਰਾ ਹੈ। ਇਹ ਗ੍ਰੰਥ ਮੈਂ ਬਾਰ-ਬਾਰ ਰੈਫਰੈਂਸ ਦਿੰਦਾ, ਇਹਨਾਂ ਗ੍ਰੰਥਾਂ ਦੇ ਸਹਾਰੇ ਇਹ ਚੀਜ਼ਾਂ ਬਣਦੀਆਂ ਨੇ ਜਿਹੜੀਆਂ ਵੱਡੇ ਵੱਡੇ ਵਿਦਵਾਨ ਸਾਡੇ ਵੈਦ ਲਿਖ ਗਏ, ਔਰ ਅੱਜ ਸਾਨੂੰ ਮੌਕਾ ਮਿਲਿਆ ਕਿ ਅਸੀਂ ਇਹਦੇ 'ਤੇ ਬਰੀਕੀ 'ਚ ਕੰਮ ਕਰੀਏ।
ਜੀ।
ਕੰਮ ਵੀ ਉਦੋਂ ਹੀ ਹੁੰਦਾ, ਕਹਿੰਦੇ ਨੇ ਬੰਦਾ ਰੱਜਿਆ ਹੋਊਗਾ ਤਾਂ ਕੰਮ ਕਰਦਾ।
ਹੂੰ
ਹੁਣ ਪਰਮਾਤਮਾ ਨੇ ਇੰਨੀ ਬਖਸ਼ਿਸ਼ ਕੀਤੀ ਹੋਈ ਹੈ ਕਿ ਹੁਣ ਮਾਇਆ ਵੱਲ ਤਾਂ ਧਿਆਨ ਜਾਂਦਾ ਨਹੀਂ ਵੀ ਮਾਇਆ ਚਾਹੀਦੀ ਆ, ਹੁਣ ਇਸ ਵੱਲ ਧਿਆਨ ਜਾਂਦਾ ਵੀ ਪੇਸ਼ੈਂਟ ਜਿਹੜਾ ਦਵਾਈ ਲੈ ਜਾਵੇ ਨਾ ਇੱਥੋਂ ਆ ਕੇ ਸਾਡੇ ਵੈਦ ਜੀ ਨੂੰ ਮਿਲ ਕੇ, ਉਹ ਮਹੀਨੇ ਬਾਅਦ ਆ ਕੇ thank you ਕਹਿ ਦੇਵੇ, ਬਸ ਉਹੀ ਬਹੁਤ ਵੱਡੀ ਕਮਾਈ ਹੈ।
ਹੂੰ ਹੂੰ।
ਜਿਹੜਾ ਮਾਇਆ ਉਹ ਆਉਣੀ ਜਾਣੀ ਹੈ, ਆਈ ਜਾਂਦੀ ਹੈ। ਤੇ ਲੇਕਿਨ ਇਹ ਜ਼ਰੂਰ ਹੈ ਕਿ ਜਿਹੜੀਆਂ ਚੀਜ਼ਾਂ ਅਸੀਂ ਪ੍ਰੋਵਾਈਡ ਕਰਦੇ ਹਾਂ ਉਹ ਸ਼ੋਅ ਕਰਕੇ ਕਰਦੇ ਹਾਂ, ਇਹ ਉਹਲੇ 'ਚ ਕੁਛ ਨਹੀਂ ਹੈਗਾ, ਹਰ ਚੀਜ਼ 'ਤੇ ਲੇਬਲ ਲੱਗਾ, ਹਰ ਚੀਜ਼ ਓਕੇ ਆ।
ਤੇ ਗੋਇਲ ਸਾਹਿਬ, ਇੱਕ ਤਾਂ ਜਿਹੜਾ ਨਾਂ ਹੈ ਮੇਰੇ ਹੱਥ ਦੇ ਵਿੱਚ ਹੈ, ਇਹ ਡੱਬੀ ਹੈ, ਇਹਦਾ ਨਾਂ ਬੜਾ ਅਜੀਬ ਆ, you lip. ਤੇ ਬਾਕੀ ਸਮਝ ਗਏ ਹੋਣਗੇ ਵੀ ਇਹਦਾ ਮਿਲਦਾ ਜੁਲਦਾ ਕਿਸੇ ਚੀਜ਼ ਦੇ ਨਾਲ ਨਾਮ ਆ, ਤੇ ਇਹਦੇ ਵਿੱਚ ਵੀ ਕੁਛ ਨਾ ਕੁਛ ਖਾਸ ਹੈ ਵੀ ਜਿਹੜਾ ਨਾਮ ਮਿਲਦਾ ਜੁਲਦਾ ਜਿਹਾ।
ਇਹ ਨਾ ਜੀ ਕਈ ਚੀਜ਼ਾਂ ਨਾ ਸਾਡੇ ਬਾਬਾ ਜੀ ਨੇ ਵੀ ਕਿਹਾ ਆਪਣੇ ਉਹਦੇ ਵਿੱਚ, ਜੋ ਵੀ ਉਹਨਾਂ ਦਾ ਲਹਿਜ਼ਾ ਗੱਲ ਕਰਨ ਦਾ, ਕਿ ਬਾਬੇ ਨਾਨਕ ਦੀਆਂ ਅਸੀਂ ਗੱਲਾਂ ਕਰਦੇ ਹਾਂ 24 ਘੰਟੇ, ਉਹਨਾਂ ਨੇ ਵੀ ਇਹੀ ਕਿਹਾ ਕਿ ਜਦੋਂ ਤੱਕ ਅਸੀਂ ਕਿਸੇ ਨੂੰ ਉਹਦੇ ਵਰਗੇ ਬਣ ਕੇ ਨਹੀਂ ਗੱਲ ਕਰਦੇ, ਉਦੋਂ ਤੱਕ ਉਹਨੂੰ ਸਾਡੀ ਗੱਲ ਸਮਝ ਨਹੀਂ ਆਉਂਦੀ। ਹੁਣ ਬੰਦਾ ਹੋਵੇ ਪੰਜਾਬੀ, ਅਸੀਂ ਉਹਨੂੰ ਫਾਰਸੀ ਬੋਲੀ ਜਾਈਏ, ਨਹੀਂ ਸਮਝ ਆਉਣੀ। ਬੰਦਾ ਹੋਵੇ ਫਾਰਸੀ, ਅਸੀਂ ਉਹਨੂੰ ਪੰਜਾਬੀ ਬੋਲੀ ਜਾਈਏ, ਨਹੀਂ ਸਮਝ ਆਉਣੀ। ਇਸ ਕਰਕੇ ਮੈਂ ਇਹ ਜਿਹੜਾ ਨਾਂ ਰੱਖਿਆ ਨਾ ਯੂਲਿਪ, ਇਹ ਜਿਹੜੀ ਮੂੰਹ 'ਚ ਸਰਾਣਾ ਜਿਹਾ ਨਹੀਂ ਫਸਾਉਂਦੇ, ਹੈ ਨਾ, ਜਿਹੜੇ ਲੋਕੀ ਜਰਦਾ ਲਾਉਂਦੇ ਆ ਮੂੰਹ 'ਚ ਸਰਾਣਾ ਜਿਹਾ, ਬੜਾ ਖੁਸ਼ ਹੋ ਕੇ ਕਹਿੰਦੇ ਸੀ ਮੈਨੂੰ ਗੋਇਲ ਸਾਹਿਬ ਉਹ ਕੂਲਿਪ ਜਿਹਾ ਲਾਉਂਦੇ ਆ, ਮੈਂ ਕਿਹਾ ਤੈਨੂੰ ਯੂਲਿਪ ਦਿੰਦੇ ਆ। ਤੇ ਹਾਂ, ਇਹ ਐਸੀ ਚੀਜ਼ ਬਣੀ ਧਰਮਿੰਦਰ ਜੀ, ਮਤਲਬ ਕਿ ਜਿਹੜਾ ਬੰਦਾ ਦਿਨ 'ਚ 20-20 ਸਰਾਣੇ ਰੱਖਦਾ ਮੂੰਹ 'ਚ, ਗੱਦੀਆਂ ਜਿਹੀਆਂ ਲਾਉਂਦਾ ਹੈ, ਉਹ ਬੰਦਾ ਮਤਲਬ ਜਦੋਂ ਇਹਨੂੰ ਲੈਣ ਲੱਗ ਜਾਂਦਾ ਪਹਿਲੇ ਦਿਨ ਤੋਂ ਹੀ, ਮਤਲਬ ਇੱਕ ਦੋ ਨਾਲ ਹੀ ਉਹਦਾ ਸਰ ਜਾਂਦਾ, ਦੋ ਕੁ ਸਰਾਣੇ ਲਾਉਂਦਾ, ਕਹਿੰਦਾ ਹੋਰ ਲੋੜ ਹੀ ਨਹੀਂ।
ਬਦਲ ਦੇ ਦਿੱਤਾ।
ਇਹ ਸਵੇਰੇ ਇਹਨੂੰ ਮੂੰਹ 'ਤੇ ਦੰਦਾਂ 'ਤੇ ਮਾਲਿਸ਼ ਕਰਨੀ ਹੈ ਤੇ ਐ ਚੁਟਕੀ ਲੈ ਕੇ ਸਰਾਣੇ ਦੀ ਜਗ੍ਹਾ ਇਹਨੂੰ ਰੱਖ ਲੈਣਾ। ਪਾਊਡਰ ਹੈ ਇਹਦੇ ਵਿੱਚ, ਅੱਕਰ ਕਰਾ ਪਿਆ ਹੋਇਆ। ਸਾਡੇ ਵੈਦ ਭਰਾ ਸਮਝ ਜਾਣਗੇ, ਵੈਦ ਭਰਾ ਨੂੰ ਮੈਂ ਤਾਂ ਵਿੱਚ ਰੱਖਦਾ ਹੁੰਦਾ ਕਿ ਉਹ ਐ ਨਾ ਸੋਚਣ ਵੀ ਗੋਇਲ ਪਤਾ ਨਹੀਂ ਇਹੋ ਜਿਹਾ ਕੀ ਦੇ ਦੂ, ਉਹਨਾਂ ਨੂੰ ਪਤਾ ਹੈ ਮੈਂ ਕੀ ਕਹਿਤਾ ਹੈ। ਇਹ 'ਚ ਅਕਰਕਰਾ ਇਰਾਨੀ ਪਿਆ ਹੋਇਆ ਜੀ, 2-2.5 ਲੱਖ ਰੁਪਏ ਕਿੱਲੋ ਦੀ ਆਈਟਮ ਆ ਉਹ।
ਜੀ।
ਮਤਲਬ ਉਹ ਜਦੋਂ ਅਸੀਂ ਦਿੰਦੇ ਹਾਂ, ਬੰਦਾ ਇਹ ਲਾਉਂਦਾ ਥੱਲੇ ਤਾਂ ਕਮਾਲ ਦਾ ਰਿਜ਼ਲਟ ਆਉਂਦਾ ਜੀ। ਇਹ ਇੰਨੀਆਂ ਮਹਿੰਗੀਆਂ ਚੀਜ਼ਾਂ ਮੈਂ ਪਤਾ ਕਿਉਂ ਵਰਤ ਲੈਂਦਾ, ਕਿਉਂਕਿ ਮੇਰੇ ਕੋਲੇ ਸਾਰੇ ਪੇਸ਼ੈਂਟ ਜਿਹੜੇ ਆਉਂਦੇ ਆ ਉਹ ਕਹਿੰਦੇ ਗੋਇਲ ਸਾਹਿਬ ਜੋ ਮਰਜ਼ੀ ਦੇ ਦਿਓ, ਸਾਨੂੰ ਤਾਂ ਪਤਾ ਨਹੀਂ, ਬਸ ਸਾਨੂੰ ਠੀਕ ਕਰ ਲਓ।
ਹੂੰ ਹੂੰ
ਤੇ ਇਸ ਕਰਕੇ ਅਸੀਂ ਕੋਈ ਵੀ ਚੀਜ਼ 'ਚ ਕੰਜੂਸੀ ਨਹੀਂ ਕਰਦੇ, ਜਿੰਨੇ ਦੀ ਮਿਲੇ ਉਨੇ ਦੀ ਕਰ ਦਿੰਦੇ ਹਾਂ ਵੀ ਲੈ ਲਓ ਵੀ ਇੰਨੇ ਦੀ ਪੈਂਦੀ ਹੈ। ਤੇ ਇਹ ਜਿਹੜਾ ਯੂਲਿਪ ਹੈ ਨਾ ਜੀ, ਇਹ ਕੂਲਿਪ ਦਾ ਐਂਟੀਡੋਟ ਆ।
ਜੀ।
ਇੱਕ ਤਾਂ ਹੁੰਦਾ ਨਾ ਵਿਕਲਪ, ਵਿਕਲਪ ਨਹੀਂ, ਇਹ ਐਂਟੀਡੋਟ ਆ। ਔਰ ਉਸ ਤੋਂ ਬਾਅਦ ਉਹ ਇਨਸਾਨ ਜਿਹੜਾ ਹੈਗਾ, ਜੇ ਇਹਦੇ ਨਾਲ ਉਹ ਕੂਲਿਪ ਜਿਹਾ ਤਾਂ ਛੁੱਟ ਜਾਂਦਾ, ਬੀੜੀ ਸਿਗਰਟ ਛੁੱਟ ਜਾਂਦੀ ਹੈ, ਤੰਬਾਕੂ ਛੁੱਟ ਜਾਂਦਾ, ਪਲੱਸ ਜਿਹੜਾ ਮੂੰਹ ਦੇ ਵਿੱਚ ਕੈਂਸਰ ਦੇ ਸੈੱਲ ਪੈਦਾ ਹੁੰਦੇ ਨੇ ਉਹ ਖਤਮ ਹੋ ਜਾਂਦੇ ਨੇ।
ਹੂੰ ਹੂੰ
ਪਲੱਸ ਉਸ ਤੋਂ ਬਾਅਦ ਜਿਹੜਾ ਉਹ ਬਾਰ-ਬਾਰ ਕਹਿੰਦਾ ਦੰਦਾਂ ਵਾਲੇ ਡਾਕਟਰ ਕੋਲ ਜਾਣਾ, ਪੀਕ ਪਈ ਜਾਂਦੀ ਹੈ, ਦੰਦ ਕੂਲਿਪ ਚੱਟ ਚੱਟ ਕੇ ਖਰਾਬ ਹੋਏ ਪਏ ਨੇ, ਉਹ ਚੀਜ਼ਾਂ ਜਿਹੜੀਆਂ ਖਤਮ ਹੋ ਜਾਂਦੀਆਂ ਨੇ। ਮਤਲਬ ਬੰਦਾ ਮੂੰਹ ਖੋਲ੍ਹਦਾ ਐਂ ਲੱਗਦਾ ਹੁੰਦਾ ਜਿਵੇਂ ਕੋਈ ਪੁਰਾਣਾ ਫਟਿਆ ਹੋਇਆ ਅਨਾਰ ਖੁੱਲ੍ਹ ਗਿਆ, ਕਾਲਾ ਜਿਹਾ ਐਂ ਹੋ ਜਾਂਦਾ।
ਹੂੰ
ਉਹ ਜਿਹੜਾ ਦੰਦ ਨੇ ਉਹ ਵੀ ਸਾਫ਼ ਹੋ ਜਾਂਦੇ ਨੇ।
ਹੂੰ
ਔਰ ਇਹ ਐਵੇਂ ਨਹੀਂ ਬਣੀ ਚੀਜ਼, ਯੂਜ਼ ਕਰਕੇ ਦੇਖਿਓ। ਕੂਲਿਪ ਦਾ ਇਹ ਮਤਲਬ ਕਿ ਐਂਟੀਡੋਟ ਹੈ ਯੂਲਿਪ। ਔਰ ਇਹਨੂੰ ਜਿਹੜੇ ਲੋਕਾਂ ਨੇ ਲਿਆ ਅੱਜ ਤੱਕ ਬਹੁਤ ਕਮਾਲ। ਇੱਕ ਸਾਡੀ ਭੈਣ ਬਹੁਤ ਦੁਖੀ ਸੀ ਧਰਮਿੰਦਰ ਜੀ ਇਸ ਗੱਲ ਤੋਂ, ਉਹਦੇ ਹਸਬੈਂਡ ਮਤਲਬ ਉਹਨਾਂ ਦੀ ਪਰਸਨੈਲਿਟੀ ਸੀਗੀ ਜਿਹੜੇ ਆਪਣੇ ਨਾਨਾ ਪਾਟਕਰ ਹੈਗੇ ਆ ਫਿਲਮਾਂ ਦੇ ਵਿੱਚ, ਉਹਨਾਂ ਦੀ ਪਰਸਨੈਲਿਟੀ ਉੱਦਾਂ ਦੀ ਸੀ।
ਹੂੰ ਹੂੰ
ਅਤੇ ਜਿਹੜੀ ਕੁੜੀ ਸੀਗੀ ਮਤਲਬ ਉਹਦੀ ਵਾਈਫ ਜਿਹੜੀ ਆ ਉਹਦੀ ਪਰਸਨੈਲਿਟੀ ਸੀਗੀ ਅਮੀਸ਼ਾ ਪਟੇਲ ਵਰਗੀ।
ਹੂੰ
ਮੈਂ ਇਹਨਾਂ ਦੇ ਨਾਂ ਪਤਾ ਕਿਉਂ ਲੈਂਦਾ ਵੀ ਸਮਝ ਆ ਜੇ ਸਿੱਧੀ, ਇੱਦਾਂ ਦਾ ਬਹੁਤ ਸਮਾਰਟ ਲੋਕ ਪਏ ਆ।
ਹੂੰ
ਅਤੇ ਉਹ ਨਾ ਜੋੜੀ ਸੀ, ਉਹ ਕਹਿੰਦੀ ਜੀ ਮੈਨੂੰ ਇੰਨਾ ਬੁਰਾ ਲੱਗਦਾ ਨਾ ਜਦੋਂ ਇਹ ਇੱਦਾਂ, ਉਹ ਕਹਿੰਦੀ ਇਹਨਾਂ ਵਰਗਾ ਕੋਈ ਇਨਸਾਨ ਨਹੀਂ, ਪਰ ਜਦੋਂ ਆਹ ਕੰਮ ਨਹੀਂ ਛੱਡਦੇ ਬਹੁਤ ਗੰਦਾ ਲੱਗਦਾ।
ਹੂੰ
ਤਾਂ ਉਹਨੂੰ ਜੀ ਅਸੀਂ ਘੱਟੋ ਘੱਟ ਸਾਲ 6 ਮਹੀਨੇ ਦਵਾਈਆਂ ਖਵਾਈਆਂ, ਨਹੀਂ ਗੱਲ ਬਣੀ। ਉਹ ਛੱਡਣਾ ਚਾਹਵੇ ਜੀ ਬੰਦਾ, ਨਹੀਂ ਛੱਡ ਪਾਵੇ।
ਹੂੰ
ਪ੍ਰਯਾਗਰਾਜ ਤੋਂ ਸੀਗੇ ਜੀ ਉਹ। ਮੈਂ ਨਾਂ ਤਾਂ ਲੈਂਦਾ ਵੀ ਮਤਲਬ ਬੰਦਾ ਜੇ ਵੀਡੀਓ ਮੇਰੀ ਦੇਖ ਰਿਹਾ ਹੋਊਗਾ, ਉਹਨੂੰ ਪਤਾ ਲੱਗੂ ਵੀ ਗੋਇਲ ਸਾਹਿਬ ਨੇ ਸਾਡੇ ਲਈ ਸੱਚਮੁੱਚ ਮਿਹਨਤ ਕੀਤੀ ਸੀ।
ਹੂੰ
ਤਾਂ ਸਾਲ ਭਰ ਉਹਨਾਂ ਨੇ ਦਵਾਈ ਮਤਲਬ ਲਈ, ਬਹੁਤ ਮਿਹਨਤ ਨਾਲ ਸ਼ਰਾਬ ਛੁੱਟ ਗਈ, ਇਹ ਨਾ ਛੁੱਟੇ।
ਹੂੰ
ਉਹ ਕਹਿੰਦਾ ਗੋਇਲ ਸਾਹਿਬ ਜਦੋਂ ਮੇਰੀ ਸ਼ਰਾਬ ਛੁੱਟ ਗਈ ਨਾ, ਮੇਰਾ ਐਂ ਭਰੋਸਾ ਵੀ ਹੁਣ ਇਹ ਵੀ ਛੁੱਟ ਜੂ।
ਹੂੰ
ਮਤਲਬ ਉਸ ਭਰੋਸੇ ਉਹ ਸਾਲ ਭਰ ਦਵਾਈ ਖਾਈ ਗਏ ਇਹਦੀ ਜਰਦਾ ਛੱਡਣ ਦੀ।
ਜੀ।
ਫਿਰ ਨਾ ਜੀ ਉਹਨਾਂ ਵਾਸਤੇ ਇਹ ਚੀਜ਼ ਬਣੀ ਸੀਗੀ ਇਹ ਪਾਊਡਰ।
ਹੂੰ
ਫਿਰ ਅਸੀਂ 5-6 ਜਿਹੜੇ ਸਾਡੇ ਵੈਦ ਇੱਥੇ ਵੀ ਬੈਠੇ ਨੇ, ਬਾਹਰ ਵੀ ਬੈਠੇ ਨੇ, ਕਾਸੀ ਵੀ ਬੈਠੇ ਨੇ, ਸਭ ਦੀ ਰਾਏ ਲਈ ਅਸੀਂ ਵੀ ਇਹ ਕੀ ਕਰ ਸਕਦੇ ਆ। ਉਹਨਾਂ ਨੇ ਫਿਰ ਸਾਨੂੰ ਕਿਹਾ ਵੀ ਗੋਇਲ ਸਾਹਿਬ ਅਕਰ ਕਰਾ ਜਿਹੜਾ ਹੈਗਾ ਉਹਦੇ ਨਾਲ ਆਹ 12-13 ਚੀਜ਼ਾਂ ਨੇ ਲਿਖੀਆਂ ਹੋਈਆਂ ਨੇ, ਬਈ ਮੈਂ ਕੋਈ ਛੁਪੀ ਹੋਈ ਗੱਲ ਨਹੀਂ ਕਰਦਾ। ਇਹ 'ਚ ਸੁੰਡ ਹੈ, ਹਰੜ ਹੈ, ਇੱਕ ਉਹ ਹੈਗਾ ਆਪਣਾ ਨਾਗਰ ਮੋਥਾ ਜਿਹਨੂੰ ਕਹਿੰਦੇ ਆ, ਇਹੋ ਜਿਹੀਆਂ ਇਹ ਚੀਜ਼ਾਂ ਹੈਗੀਆਂ ਨੇ। ਔਰ ਇਹ 'ਚ ਸੁਪਾਰੀ ਵੀ ਪਾਈ ਹੋਈ ਆ, ਸੁਪਾਰੀ ਜਿਹੜੀ ਤੁਹਾਨੂੰ ਉਹਦਾ ਆਨੰਦ ਦਊਗੀ ਵੀ ਇਹ ਵਿੱਚ ਕੁਛ ਹੈਗਾ।
ਹੂੰ
ਅਤੇ ਇਹਦੇ ਵਿੱਚ ਕਪੂਰ ਪਾਇਆ ਹੋਇਆ, ਕਲਮੀ ਸ਼ੋਰਾ ਵੀ ਪਾਇਆ, ਇੱਦਾਂ ਦੀਆਂ ਚੀਜ਼ਾਂ ਪਾ ਕੇ ਇਹਨੂੰ ਅੱਕਰਕਰਾ ਦਾ ਕਰੰਟ ਦਿੱਤਾ ਤਾਂ ਕਿ ਇਹ ਤੁਹਾਡੇ ਜਿਹੜਾ ਕੂਲਿਪ ਦੀ ਬਿਮਾਰੀ ਹੈ, ਸਿਗਰਟਾਂ ਦੀ ਬਿਮਾਰੀ ਹੈ, ਤਮਾਕੂ ਦੀ, ਕੋਈ ਵੀ ਨਿਕੋਟਿਨ ਦੀ ਚੀਜ਼ ਤੁਸੀਂ ਲੈ ਰਹੇ ਹੋ, ਇਹ ਐਂਟੀ ਨਿਕੋਟਿਨ ਮੰਨ ਕੇ ਚੱਲੋ।
ਹੂੰ ਜੀ
ਇਹਨੂੰ ਜੇ ਤੁਸੀਂ ਯੂਜ਼ ਕਰ ਲਿਆ ਤਾਂ ਤੁਹਾਡੇ ਆਲੇ ਦੁਆਲੇ ਵੀ ਕੋਈ ਮਤਲਬ ਸਿਗਰਟ ਪੀਣ ਦੀ ਗੁੰਜਾਇਸ਼ ਨਹੀਂ ਰਹਿਣੀ, ਜਾਦੂ ਕੂਲਿਪ ਲਾਉਣ ਦੀ ਨਹੀਂ ਰਹਿਣੀ, ਕਿਉਂਕਿ ਇਹ ਚੀਜ਼ ਆਪਣੇ ਆਪ 'ਚ ਹੀ ਬਹੁਤ ਗਜ਼ਬ ਚੀਜ਼ ਹੈ।
ਜੀ।
ਔਰ ਫਿਰ ਉਹਨਾਂ ਨੂੰ ਪ੍ਰਯਾਗਰਾਜ ਵਾਲਿਆਂ ਨੂੰ ਇਹ ਬਣਾ ਕੇ ਜਦੋਂ ਦਿੱਤਾ ਤਾਂ ਉਹਨਾਂ ਦਾ ਮਹੀਨੇ ਕੁ ਦੇ ਵਿੱਚ ਵਿੱਚ ਕਲੀਅਰ ਹੋ ਗਿਆ।
ਹੂੰ ਜੀ।
ਅਤੇ ਉਸ ਤੋਂ ਬਾਅਦ ਫਿਰ ਅਸੀਂ ਇਹਨੂੰ ਗੌਰਮੈਂਟ ਤੋਂ ਅਪਰੂਵ ਕਰਾਇਆ ਕਿ ਹੁਣ ਸਾਡੇ ਕੋਲੇ ਕੁਛ ਨਾ ਕੁਛ ਐਸਾ ਹੈਗਾ ਜਿਹਦੇ ਨਾਲ ਅਸੀਂ ਲੋਕਾਂ ਨੂੰ ਸ਼ਰਾਬ ਤਾਂ ਪਹਿਲਾਂ ਛੁਡਾਉਂਦੇ ਸੀਗੇ, ਚਿੱਟਾ ਵੀ ਛੁਡਾਉਂਦੇ ਸੀ, ਨਸ਼ੇ ਵੀ ਛੁਡਾਉਂਦੇ ਸੀ, ਪਰ ਇਹ ਪੰਗਾ ਨਹੀਂ ਸੀ ਛੁੱਟਦਾ ਸਿਗਰਟਾਂ ਵਾਲਾ।
ਹੂੰ
ਉਹਦੇ ਲਈ ਵੀ ਬਾਬਾ ਜੀ ਦੀ ਕਿਰਪਾ ਹੋ ਗਈ ਕਿ ਇਹ ਯੂਲਿਪ ਜਿਹੜਾ ਪਾਊਡਰ ਹੈ ਇਹ ਕੰਮ ਕਰਦਾ।
ਬਿਲਕੁਲ ਜੀ, ਜਿਵੇਂ ਲਿਪ ਕੂਲ ਕਰਦੇ ਨੇ ਨਾ, ਕੂਲ ਲਿਪ, ਤਾਂ ਯੂ ਲਿਪ ਤੁਹਾਡੇ ਲਿਪ ਨੇ ਤੇ ਉਹਨਾਂ ਦੀ ਜਿਹੜੀ ਸੰਭਾਲ ਵਾਸਤੇ ਇਹ ਗੋਇਲ ਸਾਹਿਬ ਨੇ ਤਿਆਰ ਕੀਤਾ ਹੈ। ਸੋ ਸਾਹ ਦੀਆਂ ਬਿਮਾਰੀਆਂ ਦੇ ਉੱਤੇ ਗੱਲ ਚੱਲ ਰਹੀ ਸੀਗੀ, ਉਹਦੇ ਵਾਸਤੇ ਵੀ ayurveda ਵਿੱਚ ਕਾਫੀ ਕੁਝ ਇਹਨਾਂ ਦੇ ਕੋਲ ਹੈਗਾ। ਬੜੇ ਨਾਯਾਬ ਨੁਸਖੇ ਨੇ ਜਿਹੜੇ ਇਹਨਾਂ ਨੇ ਤੁਹਾਡੇ ਤੱਕ ਦਵਾਈਆਂ ਦੇ ਰੂਪ ਦੇ ਵਿੱਚ ਪਹੁੰਚਾ ਦਿੱਤੇ ਨੇ। ਤੁਸੀਂ ਕਾਲ ਕਰ ਸਕਦੇ ਹੋ, ਇੱਥੇ ਆ ਕੇ ਦਵਾਈ ਲਿਜਾ ਵੀ ਸਕਦੇ ਹੋ ਤੇ ਘਰ ਭੇਜਣ ਦਾ ਵੀ ਪ੍ਰਬੰਧ ਹੈਗਾ। ਸੋ ਗੋਇਲ ਸਾਹਿਬ, ਤੁਸੀਂ ਹਿੱਸਾ ਬਣੇ ਜੀ ਪ੍ਰੋਗਰਾਮ ਦਾ, ਬਹੁਤ ਬਹੁਤ ਧੰਨਵਾਦ।
ਜੀ ਧਰਮਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਕੋਲੇ ਆਉਂਦੇ ਹੋ, ਚੰਗੇ ਚੰਗੇ ਸਵਾਲ ਕਰਦੇ ਹੋ, ਅਸੀਂ ਉਸ ਹੌਸਲੇ 'ਤੇ ਜਵਾਬ ਦੇ ਦਿੰਦੇ ਹਾਂ ਔਰ ਲੋਕੀ ਆ ਕੇ ਸਾਡੇ ਕੋਲੋਂ ਚਟਨੀਆਂ ਦੇ ਨੁਸਖੇ ਮੰਗਦੇ ਰਹਿੰਦੇ ਆ ਵੀ ਗੋਇਲ ਸਾਹਿਬ ਦੱਸੋ।
ਬਿਲਕੁਲ ਜੀ।
ਤਾਂ ਇਹਦੇ ਲਈ ਤੁਸੀਂ ਸਾਡਾ ਵੀਡੀਓ ਬੈਕ ਕਰਕੇ ਸੁਣ ਲਿਆ ਕਰੋ ਜਿਹੜੇ ਨੁਸਖੇ ਨੁਸਖੇ ਹੁੰਦੇ ਆ। ਬਾਕੀ ਟੈਲੀਫੋਨ ਨੰਬਰ ਦਿੱਤੇ ਹੋਏ ਨੇ, ਚੱਕੇ ਜਾਂਦੇ ਨਹੀਂ, ਪਰ ਤੁਸੀਂ ਸਿੱਧਾ ਹੀ ਆ ਜਾਇਆ ਕਰੋ। ਸੋਮਵਾਰ, ਮੰਗਲਵਾਰ, ਬੁੱਧਵਾਰ ਤੇ ਸ਼ੁੱਕਰਵਾਰ, 4 ਦਿਨ ਅਸੀਂ ਸਾਰੇ ਵੈਦ ਸਾਡੇ ਕਲੀਨਿਕ ਤੇ ਬੈਠਦੇ ਆ ਤੇ ਬਾਕੀ ਦਿਨ ਵੀ ਖੁੱਲੇ ਹੁੰਦੇ ਆ। ਦਵਾਈ ਪਿੱਛੋਂ ਲੈ ਕੇ ਜਾਣੀ ਆ, ਤੁਸੀਂ ਲਿਜਾ ਸਕਦੇ ਹੋ। ਤੇ ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਕੀ ਹੈ ਕਿ ਹੁਣ ਬਹੁਤ ਟਾਈਮ ਹੋ ਗਿਆ, ਰਾਤ ਹੋ ਗਈ, ਹਨੇਰਾ ਹੋ ਗਿਆ, ਸੌਂ ਜਾਓ, ਕੰਮ ਹੋਰ ਵੀ ਬਹੁਤ ਕਰਨੇ ਆ ਸਵੇਰੇ ਉੱਠ ਕੇ। ਤੇ ਇਸ ਲਈ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਰਿਕੁਐਸਟ ਕਰੂੰਗਾ ਕਿ ਜੇ ਤੁਹਾਨੂੰ ਇਹ ਵੀਡੀਓ ਚੰਗਾ ਲੱਗਿਆ, ਇਹਨੂੰ ਸ਼ੇਅਰ ਕਰ ਦਿਆ ਕਰੋ, ਲੋਕਾਂ ਨੂੰ ਦੱਸ ਦਿਆ ਕਰੋ ਔਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ ਜੀ, ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਦੇ ਉੱਤੇ ਨਵੀਂ ਸਮੱਸਿਆ ਤੇ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਇਜਾਜ਼ਤ ਦਿਓ, ਧੰਨਵਾਦ।